ਘਰ ਵੀ ਅਸੀਂ ਆ ਵੇਚ ਚੁੱਕੇ ਸੀਗੇ, ਪੈਂਚ ਸਾਹਿਬ ਨੂੰ ਵੀ ਪਤਾ ਵੀ ਜਿੱਦਾਂ ਅਸੀਂ ਇਸ ਘਰ ਵਿੱਚ ਬਣੇ। ਹਲੇ ਵੀ ਸਾਡਾ ਹਾਲਾਤ ਬਹੁਤ ਮਾੜੇ। ਕਰਜ਼ੇ ਵਾਲੇ ਹਲੇ ਸਤਾਉਂਦੇ ਆ, ਚਿੱਠੀਆਂ ਘਰ ਪਈਆਂ। ਹਾਂਜੀ, ਕਿਸੇ ਦੇ ਇੱਦਾਂ ਮੈਂ ਵਿਆਹ ਸ਼ਾਦੀ 'ਚ ਚੱਲ ਜਾਂਦੀ ਹਾਂ ਕੰਮ ਕਰ। ਕਦੀ ਮੈਂ ਇੱਦਾਂ ਦੇ ਕੰਮ ਕੀਤੇ ਨੇ ਜਿਹੜੇ ਮੈਨੂੰ ਹਾਲਾਤ ਹੁਣ ਦੇ ਫੈਸਲਾ ਮਿਲ ਜਵੇ ਕੋਈ ਪੈਸਿਆਂ ਵਿੱਚ ਵੀ ਜੇ ਗੱਲ ਮਿਲ ਜਵੇ ਤਾਂ ਤਾਂ ਹੀ। ਬਸ ਹੁਣ ਤਾਂ ਹਾਲਾਤ ਇੰਨੇ ਮਾੜੇ ਆ ਵੀ ਅਸੀਂ ਕੁਝ ਨਹੀਂ ਕਰ ਸਕਦੇ।
ਅੱਖਾਂ 'ਚ ਹੰਝੂ ਭਰੀ ਇਹ ਮਾਂ ਪੁੱਤ ਦੀ ਜਾਨ ਬਖਸ਼ਣ ਲਈ ਸਰਕਾਰਾਂ ਨੂੰ ਗੁਹਾਰ ਲਗਾ ਰਹੀ ਹੈ। ਕਹਿ ਰਹੀ ਹੈ, ਮੇਰੇ ਪੁੱਤ ਤੋਂ ਗਲਤੀ ਹੋ ਗਈ, ਉਸ ਨੂੰ ਨਾ ਮਾਰੋ। ਚਾਰ ਸਾਲ ਪਹਿਲਾਂ ਘਰ ਦੀ ਗਰੀਬੀ ਦੂਰ ਕਰਨ ਲਈ ਹੁਸ਼ਿਆਰਪੁਰ ਦੇ ਪਿੰਡ ਸਰਹਾਲ ਕਲਾਂ ਦਾ ਚੌਵੀ ਸਾਲਾ ਨੌਜਵਾਨ ਦੁਬਈ ਗਿਆ ਸੀ, ਪਰ ਵਿਦੇਸ਼ ਜਾਣ ਤੋਂ ਮਹਿਜ਼ ਤਿੰਨ ਮਹੀਨਿਆਂ ਬਾਅਦ ਹੀ ਅਬੂ ਧਾਬੀ ਦੀ ਪੁਲਿਸ ਵੱਲੋਂ ਉਸ ਨੂੰ ਪਾਕਿਸਤਾਨੀ ਵਿਅਕਤੀ ਦੇ ਕਤਲ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਚਾਰ ਸਾਲਾਂ ਤੋਂ ਉਹਨਾਂ ਦਾ ਪੁੱਤ ਅਬੂ ਧਾਬੀ ਦੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਹੁਣ ਉਸ ਨੂੰ ਦੁਬਈ ਦੇ ਵਿੱਚ ਗੋਲੀ ਮਾਰਨ ਦੇ ਹੁਕਮ ਸੁਣਾ ਦਿੱਤੇ ਗਏ ਨੇ। ਪਰਿਵਾਰ ਤੇ ਦੁੱਖਾਂ ਦਾ ਪਹਾੜ ਆ ਡਿੱਗਿਆ। ਪੀੜਤ ਚਰਨਜੀਤ ਸਿੰਘ ਦੇ ਪਰਿਵਾਰ ਨੇ ਦੱਸਿਆ ਕਿ ਸਜ਼ਾ ਮਾਫ ਕਰਵਾਉਣ ਬਦਲੇ ਉਹਨਾਂ ਤੋਂ ਸੱਠ ਲੱਖ ਰੁਪਏ ਦੀ ਬਲੱਡ ਮਨੀ ਦੀ ਮੰਗ ਕੀਤੀ ਜਾ ਰਹੀ ਹੈ। ਪੀੜਤ ਦੀ ਮਾਂ ਨੇ ਦੱਸਿਆ ਕਿ ਚਰਨਜੀਤ ਸਿੰਘ ਤਿੰਨ ਭੈਣਾਂ ਦਾ ਇਕਲੌਤਾ ਭਰਾ ਹੈ। ਕਰਜ਼ਾ ਚੁੱਕ ਕੇ ਉਸਨੇ ਆਪਣੇ ਪੁੱਤ ਨੂੰ ਵਿਦੇਸ਼ ਭੇਜਿਆ ਸੀ। ਉਹਨਾਂ ਕੋਲ ਇੰਨੇ ਪੈਸੇ ਨਹੀਂ ਕਿ ਉਹ ਦੁਬਈ ਦੀ ਸਰਕਾਰ ਨੂੰ ਦੇ ਕੇ ਆਪਣੇ ਪੁੱਤ ਨੂੰ ਬਚਾ ਸਕਣ। ਮਾਂ ਦੇ ਵੱਲੋਂ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ।
ਨਜਾਇਜ਼ ਫਸਾਇਆ ਗਿਆ ਪੁੱਤ ਤੁਹਾਡੇ ਨੂੰ?
ਹਾਂਜੀ,
ਕਿਹਨਾਂ ਨੇ ਫਸਾਇਆ?
ਤਾਂ ਹੁਣ ਮੈਨੂੰ ਪਤਾ ਨਹੀਂ ਹੈਗਾ, ਤਿੰਨ ਚਾਰ ਜਾਣੇ ਸੀ।
ਉੱਥੇ ਕਿਤੇ ਉੱਥੇ ਕਮਰੇ 'ਚ ਹੀ ਰਹਿੰਦਾ ਸੀਗਾ ਜੀ ਕਿਤੇ?
ਹਾਂਜੀ, ਕਮਰੇ 'ਚ।
ਤੇ ਕਮਰੇ ਦੇ ਵਿੱਚ ਤੁਹਾਨੂੰ ਹੈ ਜਾਣਕਾਰੀ ਕਿੰਨੇ ਜਣੇ ਰਹਿ ਰਹੇ ਸੀ ਤੇ ਕਿਹਨਾਂ ਦੀ ਲੜਾਈ ਹੋਈ ਸੀਗੀ? ਆਪਸ ਦੇ ਵਿੱਚ ਹੀ ਲੜੇ ਸੀਗੇ ਇਹ?
ਸਰ ਇਹ ਤਾਂ ਮੈਨੂੰ ਪਤਾ ਨਹੀਂ ਹੈਗਾ ਕਿੰਨੇ ਜਾਣੇ ਸੀ ਕਮਰੇ ਦੇ ਵਿੱਚ।
ਤਾਂ ਕੁਛ ਦੱਸ ਰਹੇ ਆ ਕਿ ਕੁਛ ਪਾਕਿਸਤਾਨ ਦੇ ਨੌਜਵਾਨ ਵੀ ਨਾਲ ਮੌਜੂਦ ਸਨ।
ਹਾਂਜੀ ਹਾਂਜੀ, ਇੱਦਾਂ ਤਾਂ ਸੀਗੇ ਕਈ। ਹੁਣ ਮੈਨੂੰ ਇੱਦਾਂ ਨਹੀਂ ਪਤਾ ਵੀ ਕਿੰਨੇ ਕਿਹੜੀ ਕਿਹੜੇ ਕੰਟਰੀ ਦੇ ਹੋਊਗੇ, ਕਿਹੜੀ ਨਹੀਂ ਸੀ।
ਕੀ ਹੁਣ ਫੈਸਲਾ ਸੁਣਾਇਆ ਉੱਥੋਂ ਦੀ ਸਰਕਾਰ ਨੇ?
ਫੈਸਲਾ ਉਹਨਾਂ ਨੇ ਕਿਹਾ ਵੀ ਨਹੀਂ ਬਲੱਡ ਮਨੀ ਦੇ ਦਿਓ, ਨਹੀਂ ਤਾਂ ਫਿਰ ਗੋਲੀ ਦੀ ਸ਼ੂਟਿੰਗ ਕਰਾਂਗੇ।
ਤੇ ਬਲੱਡ ਮਨੀ ਕਿੰਨੀ ਮੰਗੀ ਹੈ ਜੀ?
ਬਲੱਡ ਮਨੀ ਸੱਠ ਲੱਖ ਮੰਗਿਆ।
ਸੱਠ ਲੱਖ ਰੁਪਈਆ।
ਹਾਂਜੀ।
ਘਰ ਦੇ ਕਿਹੋ ਜਿਹੇ ਹਾਲਾਤ ਨੇ? ਤੁਸੀਂ ਹੁਣ ਭੇਜ ਰਹੇ ਹੋ ਸੱਠ ਲੱਖ ਜਾਂ ਘਰ ਦੇ ਕਿੱਦਾਂ ਦੇ ਹਾਲਾਤ ਨੇ ਜੀ?
ਨਹੀਂ ਜੀ, ਸਾਤੋਂ ਇੰਨਾ ਕਿੱਥੇ, ਕੁਛ ਨਹੀਂ, ਘਰ ਦਾ ਹੀ ਮਸੀਂ ਰੋਟੀ ਪਾਣੀ ਚੱਲਦਾ।
ਤੁਹਾਡੇ ਘਰ ਵਾਲੇ ਕੀ ਕਰਦੇ ਨੇ?
ਘਰ ਵਾਲੇ ਦਿਹਾੜੀ ਆ। ਮੈਂ ਚਾਰ ਬੱਚੇ, ਤਿੰਨ ਗੁੱਡੀਆਂ, ਇੱਕ ਕਾਕਾ।
ਕਿੰਨੇ ਬੱਚੇ ਆ ਤੁਹਾਡੇ? ਗੁੱਡੀਆਂ ਪਾਈਆਂ ਹੋਈਆਂ?
ਗੁੱਡੀਆਂ ਮੈਂ ਵਿਆਹ ਦਿੱਤੀਆਂ ਸੀ।
ਕਿਸੇ ਮਿਲੇ ਕਿਸੇ ਮ- ਸਰਕਾਰ ਨੂੰ,
ਇਸ ਮਾਮਲੇ ਦੀ ਪਹੁੰਚ ਕੀਤੀ ਕਿਸੇ ਤੱਕ ਕੋਈ ਲੋਕਲ?
ਹਾਂਜੀ ਹਾਂਜੀ, ਪਹੁੰਚੇ ਸੀ।
ਮੰਤਰੀ ਨੂੰ, ਸਮਾਜ ਸੇਵਕਾਂ ਨੂੰ?
ਓਬਰਾਏ ਸਾਹਿਬ 'ਤੇ ਵੀ ਗਏ ਸੀਗੇ, ਰੋੜੀ 'ਤੇ ਵੀ, ਫਿਰ ਸੀਚੇਵਾਲ ਸੰਤ, ਇੱਧਰ ਹੋਰ ਸੰਗਰੂਰ ਵੀ ਗਏ ਸੀ ਅਸੀਂ।
ਕੀ ਕਿਹਾ ਵੀ ਉਹਨਾਂ ਨੇ?
ਉਹਨਾਂ ਨੇ ਵੀ ਕੁਛ ਨਹੀਂ, ਮੇਲ ਪਾਈ ਸੀਗੀ, ਮੁੜ ਕੇ ਹਲੇ ਕੋਈ ਜਵਾਬ ਨਹੀਂ ਸਾਨੂੰ ਆਇਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਸਮਾਜ ਸੇਵੀਆਂ ਤੋਂ ਆਪਣੇ ਮੁੰਡੇ ਨੂੰ ਬਚਾਉਣ ਲਈ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਕੋਈ ਇਹੀ ਫੈਸਲਾ ਮਿਲ ਜਾਵੇ, ਕੋਈ ਪੈਸਿਆਂ ਵਿੱਚ ਵੀ ਜੇ ਗੱਲ ਮਿਲ ਜਾਵੇ ਤਾਂ ਤਾਂ ਹੀ ਹੈ।
ਬ ਮੁੰਡੇ ਨੂੰ ਪਾਲ ਪੋਸ ਕੇ ਵੱਡਾ ਕੀਤਾ, ਘਰ ਦੀ ਗਰੀਬੀ ਦੂਰ ਕਰਨ ਲਈ ਉਹ ਗਿਆ ਸੀ ਤੇ ਹੁਣ ਉੱਥੇ ਕੋਈ ਇੱਦਾਂ ਮੁਸ਼ਕਲ ਦੇ ਵਿੱਚੋਂ ਫਸ ਗਿਆ ਸੀ।
ਹਾਂਜੀ, ਬਸ ਹੁਣ ਤਾਂ ਹਾਲਾਤ ਇੰਨੇ ਮਾੜੇ ਆ ਵੀ ਅਸੀਂ ਕੁਝ ਨਹੀਂ ਕਰ ਸਕਦੇ। ਘਰ ਵੀ ਅਸੀਂ ਆ ਵੇਚ ਚੁੱਕੇ ਸੀਗੇ, ਪੈਂਚ ਸਾਹਿਬ ਨੂੰ ਵੀ ਪਤਾ ਵੀ ਜਿੱਦਾਂ ਅਸੀਂ ਇਸ ਘਰ ਵਿੱਚ ਬਣੇ। ਹਲੇ ਵੀ ਸਾਡਾ ਹਾਲਾਤ ਬਹੁਤ ਮਾੜੇ। ਕਰਜ਼ੇ ਵਾਲੇ ਹਲੇ ਸਤਾਉਂਦੇ ਆ, ਚਿੱਠੀਆਂ ਘਰ ਪਈਆਂ।
ਜਾਣ ਕੇ ਫਸਾਇਆ ਗਿਆ ਪੁੱਤ ਨੂੰ?
ਹਾਂਜੀ, ਕਰਜ਼ਾ ਚੁੱਕ ਕੇ ਮੈਂ ਭੇਜਿਆ ਸੀ, ਹਲੇ ਤੱਕ ਉਹ ਵਿਆਜ ਮੈਂ ਭਰਦੀ।
ਤੁਸੀਂ ਵੀ ਕੰਮ ਕਾਰ ਕਰਦੇ ਹੋ ਕੋਈ?
ਹਾਂਜੀ, ਕਿਸੇ ਦੇ ਇੱਦਾਂ ਮੈਂ ਵਿਆਹ ਸ਼ਾਦੀ 'ਚ ਚੱਲ ਜਾਂਦੀ ਹਾਂ ਕੰਮ ਕਰ। ਕਦੀ ਮੈਂ ਇੱਦਾਂ ਦੇ ਕੰਮ ਕੀਤੇ ਨੇ ਜਿਹੜੇ ਮੈਨੂੰ ਹਾਲਾਤ ਹੁਣ ਦੇਖਣ।
ਅਸੀਂ ਇਹ ਕਹਿਣਾ ਚਾਹੁੰਦੇ ਵੀ ਚਲੋ ਗੌਰਮੈਂਟ ਮਦਦ ਕਰੇ ਅਤੇ ਪੈਸਾ ਧੇਲਾ ਹੋ ਜਾਵੇ ਤਾਂ ਉਹਨਾਂ ਨੂੰ ਦੇ ਕੇ ਮੁੰਡੇ 'ਚ ਆ ਜਾਵੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ।
ਤੁਹਾਨੂੰ ਕਿਹਨੇ ਦੱਸਿਆ ਕਿ ਉਹਨੂੰ ਉੱਥੇ ਗੋਲੀ ਦੀ ਸਜ਼ਾ ਹੋਈ ਹੈ, ਗੋਲੀ ਮਾਰਨ ਦਾ?
ਉਹਨੇ ਮਤਲਬ ਮੁੰਡੇ ਨੇ ਦੱਸਿਆ ਜੀ।
ਕਦੋਂ ਤੋਂ ਜੇਲ੍ਹ 'ਚ ਬੰਦ ਮੁੰਡਾ?
ਉਹਨੂੰ ਮੇਰੇ ਖਿਆਲ ਜੀ ਦੋ ਹਜ਼ਾਰ ਵੀਹ ਦਾ ਗਿਆ, ਤੀਜੇ ਮਹੀਨੇ ਤਾਂ ਫਸ ਗਿਆ ਜੀ। ਹੁਣ ਦੇ ਲਓ ਚੌਵੀ ਹਜ਼ਾਰ ਪੰਜ ਪੰਜਵਾਂ ਸਾਲ ਲੱਗ ਗਿਆ।
ਗਲਤ ਫਸਾਇਆ ਗਿਆ ਮੁੰਡੇ ਨੂੰ ਤੁਸੀਂ ਕਹਿੰਦੇ ਹੋ ਜੀ?
ਉਹ ਜਿਸ ਹਿਸਾਬ ਦੇ ਨਾਲ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੇ ਘਰ ਦੇ ਵੀ ਪਹਿਲਾਂ ਮੁੰਡੇ ਤਿੰਨ ਚਾਰ ਸੀਗੇ ਹੋਰ ਨਾਲ, ਉਹਨਾਂ ਨੇ ਕਿਹਾ ਵੀ ਤੂੰ ਆਪਣੇ ਸਿਰ ਚੱਲ, ਅਸੀਂ ਬਾਅਦ 'ਚ ਤੈਨੂੰ ਛੁਡਾ ਲਵਾਂਗੇ ਤੇ ਤੇਰੀ ਪਿੱਛਾ ਅਸੀਂ ਕਰਾਂਗੇ।
ਜਿਹੜੇ ਕਮਰੇ 'ਚ ਰਹਿੰਦੇ ਸੀਗੇ ਕੰਮ ਕਰਨ ਤੋਂ ਬਾਅਦ ਉੱਥੇ ਹੀ ਇਹ ਲੜਾਈ ਝਗੜਾ ਹੋਇਆ ਸੀ ਉਹਨਾਂ ਦੇ ਵਿੱਚ ਨਾ ਜੀ?
ਹਾਂਜੀ, ਮੇਰੇ ਖਿਆਲ ਉੱਥੇ ਹੋਇਆ ਤੇ ਉਹ ਇਹਦੇ ਕਰਕੇ ਉਹਦੇ ਵਿੱਚ ਬਾਅਦ ਵਿੱਚ ਫਿਰ ਉਹਨਾਂ ਨੇ ਜਿੱਦਾਂ ਉਹ ਵਾਅਦੇ ਮਾਫ ਹੁੰਦਾ, ਮਤਲਬ ਅਗਾਹੀ ਦੇਣ ਵਾਲਾ, ਉਹ ਤਿੰਨ ਜਣੇ ਆ ਗਏ ਤੇ ਉਹਦੇ 'ਤੇ ਸਾਰਾ ਜੋਫ ਆ ਗਿਆ।
ਕੀ ਜਿਹੜੇ ਜਿਹੜੇ ਤਿੰਨ ਚਾਰ ਜਣਿਆਂ ਦੇ ਕਹਿਣ ਤੇ ਨੇ ਆਪਣੇ ਆਪਣੇ ਸਿਰ ਲਿਆ ਜੋ ਵੀ, ਕੀ ਉਹ ਵਾਕਫ ਹੈ ਉਹਨਾਂ ਦੇ ਨਾਲ ਇੱਥੇ ਤੁਹਾਡੇ ਪਿੰਡ ਦੇ ਆ ਕਿ ਵੈਸੇ ਹੀ ਆਪ?
ਹਾਂਜੀ ਹਾਂਜੀ, ਸਾਡੇ ਪਿੰਡ ਦੇ ਨੇ, ਉਹਦੇ ਨਾਲ ਹੀ ਸੀ, ਕੋਈ ਸ਼ੰਕਰ ਦੇ ਸੀ, ਕੋਈ ਕਿਤੇ ਦੇ ਸੀ, ਕੋਈ ਟਾਹਲੀ ਪਿੰਡ ਉੱਧਰ ਪੈਂਦਾ ਉੱਥੇ ਦਾ ਸੀ ਮੁੰਡਾ। ਉਹਨੇ ਕਹਿ ਸੁਣ ਕੇ ਇਹਨੂੰ ਜਿੱਦਾਂ ਕਹਿੰਦੇ ਨਿਆਣ ਬੁੱਧੀ ਦੇ ਵਿੱਚ ਵੀ ਉਹ ਪੁਰਾਣੇ ਹੀ ਰਹਿੰਦੇ ਸੀ, ਨਵਾਂ ਗਿਆ ਸੀ, ਇਹਨੂੰ ਪਤਾ ਨਹੀਂ ਸੀ ਕੁਛ ਵੀ।
ਇਹ ਜਿਹੜੇ ਹੁਣੇ ਤੁਹਾਨੂੰ ਸਾਰੇ ਬੰਦੇ ਘਟਨਾ ਸੁਣਾ ਰਹੇ ਸੀਗੇ, ਇਹ ਮੇਰੇ ਪਿੰਡ ਦੇ ਵਸਨੀਕ ਹੈਗੇ ਆ। ਇਹਨਾਂ ਨੇ ਆਪਣੇ ਬੱਚੇ ਨੂੰ ਆਪਣਾ ਮਕਾਨ ਵੇਚ ਕੇ ਇੱਥੋਂ ਭੇਜਿਆ ਸੀਗਾ ਬਾਹਰ ਰੋਜੀ ਰੋਟੀ ਕਮਾਉਣ ਦੇ ਲਈ। ਜਿਸ ਕਮਰੇ ਵਿੱਚ ਇਹ ਰਹਿੰਦੇ ਸੀਗੇ, ਕਿਤੇ ਮੁੰਡੇ ਆਪਸ ਵਿੱਚ ਲੜ ਲੜ ਪਏ, ਕਿਸੇ ਬੰਦੇ ਦੀ ਡੈਥ ਹੋ ਗਈ। ਉਹਦੇ ਨਾਲ ਦੇ ਬੰਦਿਆਂ ਨੇ ਚੱਕ ਚਕਾ ਕੇ, ਉਹਦੀ ਉਮਰ ਘੱਟ ਸੀਗੀ ਤੇ ਉਹਨੂੰ ਫਸਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਵਿੱਚ ਉਹ ਬੰਦੇ ਤਾਂ ਸਾਰੇ ਛੁੱਟ ਗਏ ਤੇ ਹੁਣ ਇਹਨਾਂ ਨੂੰ ਗੋਲੀ ਦਾ ਸ਼ੂਟ ਦਾ ਆਰਡਰ ਹੋਇਆ ਹੋਇਆ।
ਸਾਨੂੰ ਸਾਰਿਆਂ ਨੂੰ ਬੇਨਤੀ ਹੈਗੀ ਆ ਕਿ ਜਿੰਨੇ ਮੋਹਰੇ ਸਮਾਜ ਸੇਵੀ ਬੰਦੇ ਹੈਗੇ ਆ ਜਾਂ ਐਨ ਆਰ ਆਈ ਪਾਰਟੀਆਂ ਹੈਗੀਆਂ, ਸਾਡੀ ਵੱਧ ਤੋਂ ਵੱਧ ਮਦਦ ਕਰਨ ਤਾਂ ਕਿ ਇਹਨਾਂ ਇਸ ਪਰਿਵਾਰ ਦਿਹਾੜੀ ਕਰਨ ਵਾਲੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾਂ ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਆ ਅਤੇ ਬਾਪ ਦਿਹਾੜੀਦਾਰ ਦਾ ਕੰਮ ਕਰਦਾ ਹੈਗਾ। ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਹੈ ਤਾਂ ਕਿ ਇਹਨਾਂ ਦਾ ਬੇਟਾ ਜਿਹੜਾ ਇਕੱਲਾ ਇਕੱਲਾ ਹੈਗਾ ਆ, ਉਹ ਘਰੋਂ ਆ ਘਰ ਆ ਸਕੇ ਇਹਨਾਂ ਦੇ ਨਾਲ। ਇਹਨਾਂ ਦੀ ਵੱਧ ਤੋਂ ਵੱਧ ਸਰਕਾਰ ਵੀ ਮਦਦ ਕਰੇ, ਕਿਉਂਕਿ ਸਰਕਾਰ ਹਮੇਸ਼ਾ ਕਹਿੰਦੀ ਆ ਕਿ ਆਪਾਂ ਜਿਹੜੇ ਬੱਚੇ ਬਾਹਰ ਗਏ ਉਹਨਾਂ ਦੀ ਸਪੋਰਟ ਕਰਦੇ ਹਾਂ। ਮੈਂ ਮੁੱਖ ਮੰਤਰੀ ਤੋਂ, ਪ੍ਰਧਾਨ ਤੋਂ ਇਹੀ ਆਸ ਕਰਦਾ ਹੈਗਾ ਕਿ ਇਹਨਾਂ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹ ਵਿਅਕਤੀਆਂ ਦਾ ਜਿਹੜਾ ਇਕੱਲਾ ਇਕੱਲਾ ਜਿਹੜਾ ਬੇਟਾ ਬਾਹਰ ਐਨ ਆਰ ਆਈ ਫਸਿਆ ਹੋਇਆ ਹੈਗਾ ਆ, ਉਹ ਦੁਬਈ 'ਚੋਂ ਘਰ ਆ ਸਕੇ। ਉਹ ਬਾਕੀ ਸਾਰੀਆਂ ਤਿੰਨ ਲੜਕੀਆਂ, ਇੱਕੋ ਇੱਕ ਬੇਟਾ ਹੈਗਾ। ਸਾਰੇ ਵੀਰਾਂ ਨੂੰ ਇਹ ਬੇਨਤੀ ਆ ਕਿ ਇਹਨਾਂ ਦੀ ਵੱਧ ਤੋਂ ਵੱਧ ਪਰਿਵਾਰ ਮਦਦ ਕਰਨ ਅਤੇ ਇਹ ਬੰਦੇ ਜਿਹੜੇ ਆਪਣੇ ਬੇਟੇ ਦਾ ਮੂੰਹ ਦੇਖ ਸਕਣ। ਧੰਨਵਾਦ।
ਹੁਸ਼ਿਆਰਪੁਰ ਤੋਂ ਯੋਗੇਸ਼ ਦੀ ਰਿਪੋਰਟ, PTC News.